ਮੈਂ ਇੱਥੇ ਗੱਲ ਕਰਨੀ ਹੈ ਰੀਬੂਟਿੰਗ ਪੰਜਾਬ ਦੀ। ਅਸੀਂ ਢਾਈ ਮਹੀਨੇ ਦਾ ਇਹ ਪ੍ਰੋਜੈਕਟ, ਪਝੱਤਰ ਦਿਨ ਦਾ, ਇਸ ਸਲੋਗਨ ਨਾਲ "Rebooting Punjab, handing over the baton to the youth", ਕਿ ਅਸੀਂ ਵੀ ਆਰ ਵਿਦਰਿੰਗ ਪੀਪਲ। ਸਾਡੀ ਜਨਰੇਸ਼ਨ ਤਾਂ ਹੁਣ ਕਿੰਨੇ ਸਾਲ ਹੈ, ਕਿਵੇਂ ਆ, ਉਹ ਅਸੀਂ ਜਾਣਦੇ ਹਾਂ, ਪਰ ਸਟੇਟ ਨੂੰ ਕਿਹਨੇ ਸਾਂਭਣਾ, ਉਹਦੀ ਪੋਲਿਟਿਕਸ ਨੂੰ ਕਿਹਨੇ ਦੇਖਣਾ, ਉਹਦੇ ਆਰਟਸ ਨੂੰ ਕਿਹਨੇ ਸਾਂਭਣਾ, ਉਹਦੇ ਕਲਚਰ ਨੂੰ ਕਿਹਨਾਂ ਨੇ ਦੇਖਣਾ, ਉਹ ਯੂਥ ਹੈ। ਤੋ ਇਸ ਪ੍ਰੋਜੈਕਟ ਦੇ ਵਿੱਚ ਅਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਆਲਮੋਸਟ ਗਿਆਰਾਂ ਸ਼ਹਿਰ ਨੇ ਤੇ ਟਾਊਨਸ਼ਿਪਸ ਵੀ ਕਾਫੀ ਅਸੀਂ ਕਵਰ ਕੀਤੀਆਂ ਨੇ। ਈਵਨ ਇੱਕ ਇੱਕ ਦਿਨ ਦੇ ਵਿੱਚ ਦੋ ਦੋ, ਤਿੰਨ ਤਿੰਨ ਪ੍ਰੋਗਰਾਮ ਹੋ ਰਹੇ, ਜਿਵੇਂ ਅੱਜ ਪਟਿਆਲੇ, ਲਹਿਰਾ ਗਾਗਾ ਤੇ ਚੰਡੀਗੜ੍ਹ ਤਿੰਨ ਪ੍ਰੋਗਰਾਮ ਹੋ ਰਹੇ ਨੇ at the same time. ਸੋ ਉਹਦੇ ਵਿੱਚ ਸਾਡਾ ਮਿਸ਼ਨ ਇਹੀ ਹੈ ਕਿ ਅਸੀਂ ਅਵੇਅਰਨੈਸ ਦਾ ਕਿੰਨਾ ਕੁ ਜਲਵਾ ਅਸੀਂ ਕ੍ਰੀਏਟ ਕਰ ਸਕਦੇ ਹਾਂ ਆਪਣੇ ਬੰਦਿਆਂ ਦੇ ਥਰੂ, ਨਾਟਕਾਂ ਦੇ ਥਰੂ ਕਰਦੇ ਹਾਂ, ਡਿਬੇਟਸ ਨੇ, ਡਿਸਕਸ਼ਨਸ ਨੇ, ਸੈਮੀਨਾਰਸ ਨੇ, ਸੰਗੀਤ ਦੇ ਪ੍ਰੋਗਰਾਮ ਨੇ। ਇਸ ਤੋਂ ਬਿਨਾਂ ਪੇਂਟਿੰਗਸ ਦੇ ਵਿੱਚ ਅਸੀਂ ਆਰਟਿਸਟਾਂ ਨੂੰ ਇਕੱਠੇ ਕਰ ਰਹੇ ਹਾਂ। ਯੰਗ ਆਰਟਿਸਟ ਪੰਜਾਬ ਦੇ ਜਿਹੜੇ ਨੇ, ਉਹ ਆਪਣਾ ਆਰਟ ਡਿਸਪਲੇ ਕਰ ਰਹੇ ਨੇ, ਉਹ ਸਾਹਮਣੇ ਆਰਟ ਕਰ ਰਹੇ ਨੇ। ਤੇ ਇਹਦੇ ਪਿੱਛੇ ਨਾਲ ਨਾਲ ਜਿਹੜਾ ਅਸੀਂ ਮੈਸੇਜ ਕਨਵੇ ਕਰਦੇ ਹਾਂ, ਉਹ ਇਹੀ ਹੈ ਕਿ ਸਾਡੇ ਜਿਹੜੇ ਟੌਪਿਕਸ ਵੀ ਨੇ, ਉਹਦੇ ਵਿੱਚ ਨਸ਼ਿਆਂ ਬਾਰੇ ਵੀ ਗੱਲ ਹੈ, ਉਹਦੇ ਵਿੱਚ ਉਹ ਸਾਰੇ ਇਸ਼ੂਜ਼ ਜਿਹੜੇ ਪੰਜਾਬ ਦੇ ਸੰਕਟ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਸਾਰੇ ਚਾਹੁੰਦੇ ਹਾਂ ਵੀ ਇਹ ਸੰਕਟ ਤੋਂ ਪੰਜਾਬ ਥੋੜ੍ਹਾ ਜਿਹਾ ਮੁਕਤ ਹੋਵੇ, ਪੰਜਾਬ ਦੇ ਚਿਹਰੇ ਤੇ ਮੁਸਕਰਾਹਟ ਆਵੇ। ਉਹ ਸਾਰੇ ਇਸ਼ੂ ਸਾਡੇ ਸਾਰੀਆਂ ਅਕੈਡਮੀਆਂ ਦੇ ਫੰਕਸ਼ਨ ਦਾ ਇੱਕ ਮੋਟਿਵ ਹੈ। ਉਸ ਮੋਟਿਵ ਦੇ ਨਾਲ ਅਸੀਂ ਸਾਰਾ ਕੰਮ ਕਰ ਰਹੇ ਹਾਂ ਤੇ ਜਿਹਦੇ 'ਚ ਹੁਣ ਤੱਕ ਅਸੀਂ ਮੋਰ ਦੈਨ ਪੈਂਤੀ, ਮਤਲਬ ਜਿੰਨੇ ਦਿਨ ਨੇ ਉਦੋਂ ਅਸੀਂ ਵੱਧ ਪ੍ਰੋਗਰਾਮ ਕਰ ਰਹੇ ਹਾਂ ਤੇ ਉਹਦਾ ਹੁੰਗਾਰਾ ਵੀ ਸਾਨੂੰ ਬਹੁਤ ਅੱਛਾ ਮਿਲ ਰਿਹਾ। ਤੇ ਅੱਜ ਬਾਲੀ ਸਾਹਿਬ ਨਾਲ ਬੈਠੇ ਵੀ ਇਹੀ ਗੱਲਾਂ ਕਰ ਰਹੇ ਸੀ, ਇਹ ਵੀ ਕਹਿੰਦੇ ਸੀ ਕਿ ਜਿੰਨਾ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਨਵੋਲਵ ਕਰਾਂਗੇ, ਉਹੀ ਇਹਦੀ ਸਕਸੈਸ ਦਾ ਇੱਕ ਕਾਰਨ ਆ ਕਿ ਅਸੀਂ ਆਪਣਾ ਮੈਸੇਜ ਵੱਧ ਲੋਕਾਂ ਤੱਕ ਦੇ ਸਕਾਂਗੇ। ਸੋ ਉਹਦੇ ਲਈ ਅਸੀਂ ਇਹ ਢਾਈ ਮਹੀਨੇ ਸਾਡਾ ਇੱਕ ਟਰਾਇਲ ਟਾਈਮ ਸਮਝ ਲਿਆ ਜਾਵੇ ਕਿ ਜਿਹਨੂੰ ਅਸੀਂ ਪੰਜਾਬ ਦੇ ਕੋਨੇ-ਕੋਨੇ ਤੱਕ ਲੈ ਕੇ ਗਏ ਹਾਂ। ਤੇ ਜਿਹੜੀ ਫਰਦਰ ਐਕਸਟੈਂਸ਼ਨ ਆ ਸਾਡੀ, ਉਹ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਨਵੋਲਵ ਕਰੀਏ ਤੇ ਪਿੰਡ-ਪਿੰਡ ਜਾਈਏ, ਤਾਂ ਕਿ ਸਾਰੇ ਪੰਜਾਬ ਨੂੰ ਅਸੀਂ ਜਿਹੜਾ ਸਾਡਾ ਮੰਤਵ ਆ ਵੀ ਪੰਜਾਬ ਦੇ ਸੰਕਟ ਕੀ ਨੇ ਤਾਂ ਉਹਨੂੰ ਕਿਵੇਂ ਦੂਰ ਕਰ ਸਕਦੇ ਹਾਂ। ਜਿਵੇਂ ਮਤਲਬ ਨਸ਼ਿਆਂ ਦੀ ਗੱਲ ਆ, ਨਸ਼ਿਆਂ ਬਾਰੇ ਅਸੀਂ ਸਿਰਫ ਜੇ ਕਹਾਂਗੇ ਵੀ ਤੁਸੀਂ ਨਸ਼ੇ ਛੱਡ ਦਿਓ, ਤਾਂ ਮੇਰਾ ਖਿਆਲ ਇਹ ਗੱਲ ਸਿਰਫ ਭਾਸ਼ਣ ਬਣ ਕੇ ਰਹਿ ਜਾਂਦੀ ਹੈ। ਤੇ ਜੇ ਅਸੀਂ ਕੁਝ ਇਹੋ ਜਿਹੀਆਂ ਐਗਜ਼ਾਮਪਲ ਸਾਹਮਣੇ ਆਉਂਦੀਆਂ ਨੇ ਕਿ ਜਿਹਨੂੰ ਉਹ ਫਾਲੋ ਕਰ ਸਕਦੇ ਆ। ਮੈਂ ਹੈ ਤਾਂ ਗੁਸਤਾਖੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਦੋ ਹਜ਼ਾਰ ਸੱਤ ਦੇ ਵਿੱਚ ਮੇਰੀ ਇੱਕ ਕਿਤਾਬ ਆਈ ਮਾਂ, ਮੇਰੇ ਨਾਨੀ ਜੀ ਇੱਕ ਸੌ ਪੰਜ ਸਾਲ ਦੇ ਸੀ ਜਦੋਂ ਗਏ। ਲੁਧਿਆਣੇ ਤੋਂ ਗਹਿਣਾ ਪਿੰਡ ਆ ਸੰਗਰੂਰ ਦੇ ਵਿੱਚ, ਤੇ ਮੈਂ ਪੰਜ ਛੇ ਮਹੀਨਿਆਂ ਬਾਅਦ ਜਾਣਾ ਨਾਨੀ ਨੂੰ ਮਿਲਣ ਵਾਸਤੇ। ਇੱਕ ਵਾਰੀ ਗਿਆ ਮੈਂ ਤੇ ਦੋ ਤਿੰਨ, ਕਿਉਂਕਿ ਪਿੰਡ 'ਚ ਜਾਂ ਸਾਰੀਆਂ ਮਾਸੀਆਂ ਨੇ ਜਾਂ ਮਾਮੇ ਨੇ, ਤੇ ਇੱਕ ਦੋਸਤ ਆਇਆ, ਉਹ ਕਹਿੰਦਾ ਵੀ ਇੱਥੇ ਨਾ ਦੀਪਾ, ਉਹਦਾ ਬਹੁਤ ਮਾੜਾ ਹਾਲ ਹੈ। ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਨਸ਼ੇ ਕਰਦਾ। ਮੈਂ ਜਿਹਦੇ ਕੋਲੇ ਉਹਦੇ ਘਰ ਗਏ ਅਸੀਂ, ਘਰ ਦੇ ਬਾਹਰ ਉਹ ਮਤਲਬ ਬਰਾਂਡੇ 'ਚ ਹੀ ਐਂ ਕੰਧ ਦੇ ਨਾਲ ਢੋਈ ਲਾ ਕੇ ਬੈਠਾ ਸੀਗਾ। ਉਹਨੇ ਬਾਹਾਂ ਦੀਆਂ ਜਿੰਨੀਆਂ ਨਾੜਾਂ ਤੇ ਟਰਾਈ ਕਰ ਚੁੱਕਿਆ ਸੀ, ਉਹ ਲੱਤਾਂ ਦੀਆਂ ਸਾਰੀਆਂ ਨਾੜਾਂ ਤੇ ਟੀਕੇ ਲਾ ਚੁੱਕਿਆ ਸੀ। ਜਿਹੜੀ ਸਟੇਜ ਉਹਦੀ ਸੀ, ਉਹਨੇ ਆਪਣੇ ਟੈਸਟੀਕਲ ਦੇ ਵਿੱਚ ਜਿਹੜੀ ਡਾਕਟਰਸ ਲਾਉਂਦੇ ਆ ਇੱਕ ਪਾਈਪ, ਜਿਹਦੇ ਨਾਲ ਅਸੀਂ ਉਹ ਉਹਨੂੰ ਗਲੂਕੋਜ਼ ਵਗੈਰਾ ਦਿੰਦੇ ਆ, ਉਹ ਜਿਹੜਾ ਇੰਸਟਰੂਮੈਂਟ ਆ ਉਹਨੇ ਆਪਣੇ ਟੈਸਟੀਕਲ 'ਚ ਲਾ ਕੇ ਉੱਪਰੋਂ ਟੇਪ ਕੀਤਾ ਸੀ ਪੱਕਾ, ਵੀ ਜਦੋਂ ਵੀ ਲੋੜ ਬਣੀ ਉਹ ਇੰਜੈਕਸ਼ਨ ਉਹਦੇ ਵਿੱਚ ਲਾ ਦਿੰਦਾ ਸੀ। ਇਹ ਸਟੇਜ ਤੱਕ ਉਹ ਪਹੁੰਚਿਆ ਵਾ ਸੀ। ਮੈਂ ਤਾਂ ਤਿੰਨ ਦਿਨ ਆ ਕੇ ਸੌਂ ਨਹੀਂ ਸਕਿਆ। ਉਹ ਤੋਂ ਬਾਅਦ ਮੈਂ ਬਾਅਦ ਚ ਇੱਕ ਇੱਕ ਕਵਿਤਾ ਲਿਖੀ, ਉਹਦੀ ਪਹਿਲੀ ਲਾਈਨ ਸੀ ਤੇ ਪਿੰਡ ਵਾਲਾ ਦੀਪਾ ਵੀ ਗਿਆ। ਹਾਲਾਂਕਿ ਉਹ ਜਿਉਂਦਾ ਸੀਗਾ ਪਰ ਮਰਿਆ ਨਾਲੋਂ ਵੀ ਮਾੜਾ ਹਾਲ ਸੀਗਾ। ਤੇ ਉਹ ਮੈਂ ਕਿਤਾਬ ਦੋ ਕੁ ਮਹੀਨੇ ਬਾਅਦ ਕਿਤਾਬ ਛਪੀ ਤਾਂ ਮੈਂ ਪਿੰਡ ਪੰਜ ਕਿਤਾਬਾਂ ਭੇਜੀਆਂ। ਇੱਕ ਦੀਪੇ ਨੂੰ ਲਿਖ ਕੇ ਭੇਜੀ ਕਿ ਇਹ ਕਿਤਾਬ ਦੀਪੇ ਲਈ ਜੋ ਮਰ ਚੁੱਕਿਆ ਹੈ। ਉਹਨਾਂ ਨੇ ਉਹਨੂੰ ਜਾ ਕੇ ਕਿਤਾਬ ਦਿੱਤੀ, ਉਹ ਪੇਜ ਵੀ ਉੱਥੇ ਮਰੋੜਿਆ ਵਾ ਸੀਗਾ ਕਿ ਇਹ ਕਵਿਤਾ ਪੜ੍ਹੀ। ਉਹਨੇ ਕਵਿਤਾ ਪੜ੍ਹੀ ਉਹ, ਤੇ ਕਵਿਤਾ ਪੜ੍ਹ ਕੇ ਉਹ ਤਾਂ ਹੀ ਰੋਇਆ, ਮਤਲਬ ਉਹਦਾ ਜੋ ਹਾਲ ਸੀਗਾ। ਤੇ ਉਹਨੇ ਆਪਣੇ ਦੋਸਤਾਂ ਨੂੰ ਇਹ ਦੱਸਿਆ, ਕਹਿੰਦੇ ਵੀ ਬਾਈ ਜੀ ਨੇ ਤਾਂ ਮੈਨੂੰ ਜਿਉਂਦੇ ਹੀ ਮਾਰਤਾ। ਉਹਨੇ ਗੱਲ ਪੱਲੇ ਰਹਿ ਗਈ, ਮੈਂ ਜਿਉਂਦਾ ਹੀ ਕਿਉਂ ਮਰ ਗਿਆ। ਉਸ ਤੋਂ ਬਾਅਦ ਤਿੰਨ ਮਹੀਨੇ ਬਾਅਦ ਦੀ ਚੁੱਪ ਤੋਂ ਬਾਅਦ ਮੈਨੂੰ ਉਹਨਾਂ ਦੋਸਤਾਂ ਦਾ ਫੋਨ ਆਇਆ, ਕਹਿੰਦੇ ਤੁਸੀਂ ਦੁਬਾਰਾ ਆਓ ਵੀ ਦੀਪਾ ਤੁਹਾਨੂੰ ਮਿਲਣਾ ਚਾਹੁੰਦਾ। ਮੈਂ ਕਿਹਾ ਯਾਰ ਕੀ ਮਿਲਣਾ, ਵੀ ਹੁਣ ਤੱਕ ਅਜੇ ਤੱਕ ਜਿਉਂਦਾ? ਉਹ ਕਹਿੰਦੇ ਹਾਂ ਵੀ ਤੁਸੀਂ ਆਓ। ਮੈਂ ਦਸ ਪੰਦਰਾਂ ਦਿਨਾਂ ਬਾਅਦ ਗਿਆ, ਉਹੀ ਦੀਪਾ ਜਿਹੜਾ ਡੈਥ ਬੈੱਡ ਤੇ ਪਿਆ ਸੀਗਾ, ਉਹ ਕੁਰਸੀ ਤੇ ਬੈਠਾ ਸੀ, ਉਹਨੇ ਉਹ ਸਾਰਾ ਕੁਝ ਲਾਹਿਆ ਵਾ ਸੀ ਆਪਣਾ ਉਹ। ਤੇ ਉਸ ਤੋਂ ਬਾਅਦ ਜਦੋਂ ਮੈਂ ਗਿਆ ਤੇ ਉਹ ਮੈਨੂੰ ਮਤਲਬ ਗਲ ਲੱਗ ਕੇ ਰੋਇਆ, ਕਹਿੰਦਾ ਮੈਨੂੰ ਜਿਉਂਦਿਆਂ ਨਹੀਂ ਸੀ ਮਾਰਨਾ, ਮੈਂ ਜਿਉਂਦਾ। ਕਹਿੰਦਾ ਉਹਦੇ ਚ ਇੱਕ will power ਇੱਕ ਕਵਿਤਾ ਨੇ ਖੜੀ ਕੀਤੀ। ਜਿਹੜੇ ਸਾਡੇ ਸੈਂਟਰਸ ਨੇ ਡੀ ਐਡਿਕਸ਼ਨ ਦੇ, ਉਹ ਪਤਾ ਨਹੀਂ ਕੀ ਕਰਦੇ ਆ, ਕਿਵੇਂ ਕਰਦੇ ਆ, ਪਰ ਜਦੋਂ ਤੁਸੀਂ ਬੰਦੇ ਦੇ ਮਨ ਨੂੰ ਛੂਹੋਗੇ ਤਾਂ ਡੈਫੀਨਿਟਲੀ ਉਹਦਾ ਅਸਰ ਪੋਜ਼ਿਟਿਵ ਹੋਏਗਾ। ਸੋ ਮੈਨੂੰ ਅੱਜ ਬਾਲੀ ਜੀ ਨਾਲ ਗੱਲਾਂ ਕਰਦੇ ਆ ਗੱਲਾਂ ਬੜੀਆਂ ਲੱਗੀਆਂ ਕਿ ਅਸੀਂ ਕਿਸ ਤਰ੍ਹਾਂ ਅਪਰੋਚ ਕਰਨਾ, ਲੋਕਾਂ ਦੇ ਵਿੱਚ ਕਿਵੇਂ ਜਾਣਾ। ਸੋ ਬਹੁਤ ਸ਼ੁਕਰੀਆ ਤੁਹਾਡਾ। ਤੇ ਬਾਲੀ ਸਾਹਿਬ, ਤੁਸੀਂ ਦੋ ਮਿੰਟ ਲਈ ਸਾਨੂੰ।